ਹੈਲੋ, ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਸਵੇਰੇ ਸਵੇਰੇ ਬਲੌਗ ਦੀ ਸਟਾਰਟਿੰਗ ਕਰ ਰਹੇ ਹਾਂ ਜੀ। ਆਪਾਂ ਗੁਰਦੁਆਰਾ ਸਾਹਿਬ ਜਾ ਆਏ ਨੇ, ਸੈਰ ਕਰ ਆਏ। ਹੁਣ ਆਪਾਂ ਓਟਸ ਬਣਾਏ ਨੇ ਨਾਲੇ ਘਰੇ ਆ ਕੇ, ਤੇ ਨਾਲੇ ਆਪਾਂ ਜੋ ਵੀ ਕੰਮ ਕਾਰ ਕਰਦੇ ਹਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਤਾਂ ਕਿ ਆਪਣੀ ਵੀਡੀਓ ਫੁੱਲ ਵਾਚ ਦੇਖੀ ਜਾਵੇ। ਮੈਂ ਕੁਰਸੀ ਲਿਆਉਣੀ ਆ। ਬੱਦਲ ਗੱਜ ਰਿਹਾ, ਮੀਂਹ ਪੈਣ ਦੀ ਤਿਆਰੀ ਵਿੱਚ ਹੈ ਜੀ। ਬਹੁਤ ਹੀ ਮੌਸਮ ਵਧੀਆ ਹੋਇਆ ਪਿਆ ਗਾ। ਸਵੇਰੇ ਵੀ ਐਂ ਲੱਗਦਾ ਸੀ, ਜਦੋਂ ਉੱਠਦੇ ਸੀ ਉਦੋਂ ਹੀ ਬੱਦਲ ਗੱਜਦਾ ਸੀ ਤੇ ਮੌਸਮ ਵਧੀਆ ਹੋਇਆ ਪਿਆ। ਤੇ ਮੇਰੇ ਕੋਲ ਬਾਹਲੇ ਕੰਮਾਂ ਦੀ ਵੀਡੀਓ ਨਹੀਂ ਹੁੰਦੀ ਜੀ। ਜਿਹੇ ਜਿਹੀ ਮੈਂ ਕੰਮ ਕਾਰ ਕਰਦੀ ਹਾਂ, ਮੈਂ ਉਹੋ ਜਿਹੀ ਤੁਹਾਨੂੰ ਵੀਡੀਓ ਦਿਖਾਉਣੀ ਹੈ। ਪਲੀਜ਼ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਅੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਤੇ ਜੋ ਵੀ ਆਪਣੇ ਨਾਲ ਜੁੜੇ ਹੋਏ ਨੇ ਭੈਣ ਭਰਾ, ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਮੌਸਮ ਦਾ ਵਿਊ ਕਿਵੇਂ ਆ, ਦੇਖੋ ਤੁਸੀਂ। ਲਓ ਜੀ, ਬੱਦਲ ਗੱਜਦਾ ਤੁਹਾਨੂੰ ਸੁਣ ਹੀ ਰਿਹਾ। ਆ ਆਪਣਾ ਅਮਰੂਦ ਦਾ ਬੂਟਾ ਦੇਖੋ ਕਿਵੇਂ ਫਲ ਨਾਲ ਲੱਦਿਆ, ਬਹੁਤ ਹੀ ਜ਼ਿਆਦਾ। ਇਹਦੇ ਹੁਣ ਐ ਛੋਟੇ ਛੋਟੇ ਅਮਰੂਦ ਨਾ ਪੱਕ ਕੇ ਥੱਲੇ ਡਿੱਗੀ ਜਾਂਦੇ, ਪਤਾ ਨਹੀਂ ਕਿਉਂ। ਹੁਣ ਪੱਕੀ ਵੀ ਜਾਂਦੇ, ਸੋਹਣੇ ਅਮਰੂਦ ਲੱਗਦੇ ਆ ਤੇ ਆਏ ਸਾਲ ਹੀ ਬਹੁਤ ਫਲ ਲੱਗਦਾ। ਸਾਰੀ ਬੀਹੀ ਦੇ ਜਵਾਕ ਖਾ ਖਾ ਕੇ ਰੱਜ ਜਾਂਦੇ ਆ ਅਮਰੂਦ, ਅਸੀਂ ਘੱਟ ਹੀ ਖਾਂਦੇ ਹਾਂ। ਅੱਗੇ ਮੇਰਾ ਵੱਡਾ ਬੇਟਾ ਤਾਂ ਖਾ ਲੈਂਦਾ ਸੀ, ਆਕਾਸ਼ ਬਿਲਕੁਲ ਘੱਟ ਖਾਂਦਾ। ਤੇ ਆਹ ਜਿਹੜਾ ਅਮਰੂਦ ਹੈ, ਇਹ ਤੇ ਨਹੀਂ ਅਮਰੂਦ ਲੱਗਦੇ। ਇਹ ਤੇ ਦੇਖੋ ਐ ਸੁੱਕੇ ਪਏ ਨੇ ਅਮਰੂਦ, ਤੁਸੀਂ ਦੇਖ ਸਕਦੇ ਹੋ। ਤੇ ਪਰ ਲੱਗੇ ਤੀ ਇਹਦੇ ਅਮਰੂਦ ਕਈ ਸਾਲਾਂ ਮਗਰੋਂ, ਉਦੋਂ ਕਾਣੇ ਲੱਗੇ ਤੀ ਅਮਰੂਦ। ਪਤਾ ਨਹੀਂ ਇਹ ਤੇ ਅਮਰੂਦ ਨਹੀਂ ਲੱਗਦੇ ਹੈਗੇ ਚੱਜ ਨਾਲ। ਤੇ ਉਹ ਤੇ ਤੁਸੀਂ ਦੇਖੋ, ਨਿਗਾਹ ਮਾਰੋ, ਕਿੰਨੇ ਜ਼ਿਆਦਾ ਅਮਰੂਦ ਲੱਗੇ ਹੋਏ ਨੇ। ਬਸ ਬੱਦਲ ਤਾਂ ਆ ਗਿਆ ਐ ਸਮਝ। ਇੱਧਰ ਆਪਣੀ ਮਸੰਮੀਆਂ ਦੇਖੋ ਲੱਗੀਆਂ ਹੋਈਆਂ।
ਵਧੀਆ ਲੱਗੀਆਂ ਪਈਆਂ ਨੇ, 50-60 ਹੋਣਗੇ। ਆਹ ਤੂਤ ਦੇਖ ਲਓ, ਸੰਘਣੀ ਛਾਂ ਹੋਈ ਪਈ ਹੈ, ਇਹ ਆਪਦੇ ਆਪ ਹੀ ਲੱਗਿਆ ਹੋਇਆ ਆਪਣੇ, ਆਪ ਹੀ ਬੀ ਡਿੱਗ ਕੇ ਲੱਗ ਜਾਂਦੇ ਆ। ਤੇ ਇੱਧਰ ਵੀ ਮਸੰਮੀਆਂ ਲੱਗੀਆਂ ਹੋਈਆਂ ਨੇ। ਹਰੇ ਬਾਈ ਵਧੀਆ ਲੱਗਦੀ ਹੈ ਤੜਕੀ ਤੜਕੇ ਜਦੋਂ ਮੱਥੇ ਲੱਗਦੀ। ਤੇ ਇੱਧਰ ਕੱਪੜੇ ਧੋ ਕੇ ਸੁੱਕਣੇ ਪਾਏ ਪਏ ਨੇ ਆਪਣੇ। ਸੂਰਜ ਨਿਕਲਿਆ ਪਿਆ, ਊਂ ਬੱਦਲ ਗੱਜ ਰਿਹਾ। ਤੇ ਇੱਧਰ ਬੀਬੀ ਤੋੜ ਰਹੀ ਹੈ ਕਰੇਲੇ। ਕਰੇਲੇ ਆਪਣੇ ਹੁਣ ਲੱਗਣ ਲੱਗ ਗਏ, ਪਹਿਲਾਂ ਲੱਗਦੇ ਨਹੀਂ ਸੀ ਹੈਗੇ, ਹੁਣ ਲੱਗਣ ਲੱਗ ਗਏ ਕਰੇਲੇ। ਹੁਣ ਵਧੀਆ ਲਹਿੰਦੇ ਆ 2-3 ਦਿਨਾਂ ਦੇ। ਕਿੰਨੇ ਲਹਿ ਗਏ ਬੀਬੀ ਕਰੇਲੇ, ਦਿਖਾਈ? ਦੇਖੋ ਜੀ, ਐਂ ਲਹਿ ਜਾਂਦੇ ਆ। ਇਹ ਪੁਰਾਣੀ ਵੇਲ ਆਪਦੇ ਆਪ ਹੀ ਹਰੀ ਹੋ ਜਾਂਦੀ ਹੈ।
ਆ ਤਾਂ ਕੱਲ ਤੋੜੇ ਤੇ, ਕੱਲ ਤੋੜੇ ਤੇ, ਤੋੜੇ ਤਾਂ ਕੱਲ।
ਹਾਂ, ਥੋੜਾ ਜਿਹਾ ਹਿਲਾ ਘੱਟ ਤੇ, ਕਿਉਂਕਿ ਫਿਰ ਬੀ ਨਾ ਕਿਹਾ ਫੁੱਲ ਨਾ ਗਿਰ ਜਾਣ।
ਨਾ ਨਾ, ਇਹ ਤਾਂ
ਆ ਗਾਹਾਂ ਬਹੁਤ ਲੱਗੇ ਹੋਏ ਨੇ ਕਰੇਲੇ ਤਾਂ।
ਬਾਹਲਾ ਫਲ ਵੀ ਬਾਹਲਾ ਹੈ, ਫਲ ਵੀ ਬਹੁਤ ਲੱਗੇ ਆਹ ਕਿੱਡੇ ਕਿੱਡੇ ਨੇ, ਵਿੱਚ ਵਿੱਚ ਤਾਂ ਬਾਹਲੇ ਵੱਡੇ ਵੱਡੇ।
ਹਾਂ,
ਵੀ ਮੈਨੂੰ ਕੱਪੜੇ ਲਾਹੁਣੇ ਪੈਣਗੇ।
ਹਾਏ, ਮੀਂਹ ਤਾਂ ਆ ਗਿਆ ਬਸ, ਮੀਂਹ ਤਾਂ ਆ ਗਿਆ,
ਹੈਂ, ਆ ਗਿਆ ਕਿਸੇ ਵੀ ਥੋੜੀ ਚੜ੍ਹ ਕੇ
ਆ ਗਿਆ ਮੀਂਹ ਤਾਂ ਆ ਗਿਆ।
ਠੀਕ ਆ ਗਿਆ ਉਧਰ।
ਇੱਧਰੋਂ ਤੋੜ ਲਏ ਹਨਾ ਤਾਂ ਤੋੜ ਲਏ ਇੱਧਰੋਂ ਤਾਂ ਸਾਰੇ।
ਹੈਂ, ਹਾਂ, ਤੋੜ ਤਾਂ ਲੈ ਭਾਈ, ਦੀਂਦਾ ਨਹੀਂ ਕੋਈ ਕੋਈ, ਜਿਹੜਾ ਨਹੀਂ ਦੀਂਦਾ ਉਹ ਤਾਂ ਮੈਂ ਤੋੜ ਲੈਂਦੀ ਹਾਂ, ਜਿਹੜਾ ਜਿਹੜਾ ਦੀਂਦਾ ਹੀ ਨਹੀਂ ਉਹ ਕੀ ਕਰੇ,
ਚਲ ਕਰੇਲੇ ਜੀ ਆਪਾਂ ਤੋੜ ਲਏ।
ਜਿਹੜਾ ਲੁਕ ਜਾਂਦਾ ਉਹਨੂੰ ਕੀ ਕਹਿਣਾ, ਵਿੱਚ ਲੁਕ ਵੀ ਜਾਂਦਾ।
ਤੇ ਦੇਖੋ ਮੌਸਮ ਕੀ ਕਹਿੰਦਾ।
ਬੱਦਲ ਆ ਗਿਆ ਭੈਣੇ।
ਤੇ ਆਹ ਅੱਲਾਂ ਦੀ ਵੇਲ ਤੇ ਫੁੱਲ ਲੱਗਿਆ। ਉੱਥੇ ਜਿਹੜੀ ਆਪਣੀ ਅੱਲਾਂ ਦੀ ਵੇਲ ਸੀ ਨਾ, ਉਹ ਪੱਟੀ ਗਈ ਟਰੈਕਟਰ ਨਾਲ, ਉਹ ਸੁੱਕ ਗਈ। ਪੇਠਾ ਆਪਣਾ ਕਿੱਧਰ ਗਿਆ? ਆ ਪਿਆ ਆਪਣਾ ਪੇਠਾ, ਪੇਠਾ ਰਾਮ। ਆ ਤੋਰੀਆਂ ਤੇ ਮੁੜ ਕੇ ਤੋਰੀ ਨਹੀਂ ਕੋਈ ਲੱਗੀ ਹੈਗੀ, ਨਾ ਉਹ ਵੇਲ ਤੇ ਕੁਛ ਲੱਗਦਾ
ਦੇਖੇ ਨਿੱਕੇ ਨਿੱਕੇ ਪੱਕੀ ਜਾਂਦੇ ਨੇ, ਪਤਾ ਨਹੀਂ ਕੀ ਕਰਿਆ।
ਹੈ।
ਨਿੱਕੇ ਨਿੱਕੇ ਫਲ
ਇਹ ਹੈ ਸੋਕਾ, ਜੇ ਇਹਦੇ ਚ ਪਾਣੀ ਲੱਗ ਜੇ ਫੇਰ ਨਾ ਪੱਕਣ ਇਹ।
ਹਾਂ, ਪੱਕੇ ਪੱਕਦੇ ਨੇ ਨਿੱਕੇ ਨਿੱਕੇ ਕੀੜੇ।
ਹਾਂ, ਇਹਦੇ ਚ ਪਾਣੀ ਲੱਗ ਜੇ ਨਾ ਫੇਰ ਨਹੀਂ ਪੱਕਦੇ ਇਹ।
ਪਾਣੀ ਤਾਂ ਸੁੱਟ ਦਿੰਦੇ।
ਲਓ ਜੀ, ਠੰਡੀ ਠਾਰ ਚੱਲਦੀ ਹੈ ਹਵਾ।
ਤੇ ਆਪਾਂ ਹੁਣ ਤੁਹਾਨੂੰ ਅੰਦਰ ਦਿਖਾ ਕੇ ਲਿਆਉਣੇ ਆ। ਅਸੀਂ ਪੁਰਾਣਾ ਕਲਚਰ ਕਾਇਮ ਕਰ ਲਿਆ ਘੜੇ ਪਾਣੀ ਦੇ। ਤੇ ਇੱਧਰ ਸਾਡੀ ਚਾਹ ਨੂੰ ਪਾਣੀ ਰਿੱਝੀ ਜਾ ਰਿਹਾ ਤੇ ਇੱਧਰ ਓਟਸ ਬਣੇ ਪਏ ਨੇ। ਮੈਂ ਹੁਣੀ ਬਣਾ ਕੇ ਬਾਹਰ ਗਈ ਸੀ ਗੇੜਾ ਕੱਢਣ। ਲਓ, ਮੈਂ ਚਾਹ ਪੱਤੀ ਪਾ ਲਿਆ। ਆ ਮੇਰਾ ਸੂਟ ਪਾਟ ਗਿਆ, ਕਮੀਜ਼ ਪਾਟ ਗਿਆ, ਸਲਵਾਰ ਹਜੇ ਪਈ ਹੈ। ਮੈਂ ਉਹਨੂੰ ਸ਼ਾਮ ਨੂੰ ਹੁਣ ਟੀ-ਸ਼ਰਟ ਨਾਲ ਪਾ ਲੈਣੀ, ਹਲਕੇ ਜਿਹੇ ਕੱਪੜੇ ਵਧੀਆ ਲੱਗਦੇ। ਤੇ ਆਪਾਂ ਚਾਹ ਬਣਾਵਾਂਗੇ ਜੀ ਸ਼ੱਕਰ ਦੀ। ਆ ਗਿਆ। ਬੀਬੀ ਕਹਿੰਦੀ ਬਾਹਰ ਮੀਂਹ ਆ ਗਿਆ, ਮੋਟੀ ਮੋਟੀ ਕਣੀ ਦਾ। ਆ ਆਪਣੇ ਓਟਸ ਬਣੇ ਪਏ ਨੇ। ਦੁਬਾਰਾ ਆਪਾਂ ਨੂੰ ਮੁੜ ਕੇ ਪੁਰਾਣਾ ਸਮਾਨ ਲਿਆਉਣਾ ਪਊਗਾ, ਤੌੜੀਆਂ ਪਿੱਤਲ ਦੇ ਉਹ, ਜੇ ਆਪਾਂ ਆਪਦੇ ਆਪ ਨੂੰ ਸੁਰੱਖਿਅਤ ਰੱਖਣਾ। ਆਹ ਪਾਵਾਂਗੇ ਆਪਾਂ ਦਾਲ ਵਿੱਚ ਓਟਸਾਂ ਦੇ, ਧੋਈ ਮੂੰਗੀ ਦੀ। ਲਓ ਜੀ, ਆਪਾਂ ਚਾਹ 'ਚ ਪਾਤਾ ਦੁੱਧ। ਤੇ ਆਪਾਂ ਇੱਧਰ ਚਾਹ ਰੱਖੀ ਹੋਈ ਹੈ ਆਪਣੀ। ਜੇ ਹੁਣ ਆਪਾਂ ਆਪਣੀ ਜੀ ਸਿਹਤ ਨੂੰ ਕਾਮਯਾਬ ਰੱਖਣਾ ਤਾਂ ਆਪਾਂ ਨੂੰ ਪਿੱਤਲ ਦੇ ਭਾਂਡੇ ਤੇ ਤੌੜੀਆਂ ਦੁਬਾਰਾ ਰਸੋਈਆਂ 'ਚ ਲਿਆਉਣੀ ਪੈਣਗੀਆਂ। ਆਪਣੇ ਓਟਸ ਹੋ ਗਏ ਤਿਆਰ। ਹੈ, ਲੱਗ ਗਏ ਪਾਉਣ ਵੀ? ਅੱਛਾ, ਲਓ ਜੀ, ਆਹ ਲੱਸੀ ਆਪਣੀ ਰਿੜਕੀ ਪਈ ਹੈ।
ਤੇ ਆ ਆਪਾਂ ਕਰੇਲੇ ਤੋੜ ਲਿਆਂਦੇ ਬਾਹਰੋਂ, ਲੱਗਣ ਲੱਗ ਗਏ ਹੁਣ ਕਰੇਲੇ। ਆਪਾਂ ਅੰਬ ਦਾ ਅਚਾਰ ਵੀ ਲਾ ਦਈਏ ਮਾੜਾ ਜਿਹਾ। ਲਓ ਜੀ, ਆਪਣਾ ਅੰਬ ਦਾ ਅਚਾਰ। ਆਹ ਕੱਪੜੇ ਪੋਚੇ ਕੱਲ੍ਹ ਉਹਨੇ ਅੰਦਰ ਹੀ ਰੱਖਤੇ ਹਨਾ, ਬਾਹਰ ਕੱਢੇ ਨਹੀਂ।
ਮੈਂ ਤਾਂ ਆਪ ਨਹੀਂ ਜਾਂਦੇ।
ਕੀ?
ਆ ਕੱਪੜੇ ਜੀ। ਮੈਂ ਕਿਹਾ ਅੱਛੇ ਨੇ ਧੋ।
ਅੱਛਾ।
ਫੇਰ ਮੈਂ ਕਿਹਾ
ਲਓ ਜੀ, ਆਪਾਂ ਕੱਪੜੇ ਅੰਦਰ ਲਾਹ ਲਿਆਂਦੇ, ਮੀਂਹ ਪੈਣ ਲੱਗ ਗਿਆ। ਹਾਏ ਹਾਏ ਵੇ, ਤਾਂ ਚਾਹ ਰਿੱਝ ਗਈ। ਓਹੋ, ਬਚ ਗਈ, ਬਚ ਗਈ, ਬਚ ਗਈ। ਚਾਹ ਰਿੱਝ ਕੇ ਆਪਣੀ ਬਾਹਰ ਪੈਣ ਲੱਗ ਗਈ ਸੀ। ਇਹ ਫਰਾਈ ਪੈਨ ਛੋਟੇ ਆ ਜੀ, ਇਹਨਾਂ ਵਿੱਚ ਚਾਹ ਬਾਹਰ ਨਿਕਲ ਆਉਂਦੀ ਜਦੋਂ ਆਪਾਂ ਉਬਾਲੀ ਦਿੰਦੇ। ਜੇ ਨਹੀਂ ਉਬਾਲੀ ਦਿੰਦੇ ਤਾਂ ਇਹ ਵਧੀਆ ਨਹੀਂ ਬਣਦੀ ਚਾਹ। ਉਬਾਲੀ ਨਾ ਲਓ ਜੀ, ਆਪਾਂ ਨਿਸ਼ੂ ਨੂੰ ਬਾਹਰ ਟੂਰ ਕਰਾ ਲਿਆਉਂਦੇ ਹਾਂ। ਫਿਰ ਆਪਾਂ ਕਰਦੇ ਹਾਂ ਵੀਡੀਓ the and, video ਲੰਬੀ ਨਾ ਬਣ ਜੇ। ਲਓ ਜੀ, ਹਵਾ ਦੇਖੋ, ਠੰਡੀ ਠੰਡੀ ਹਵਾ। ਤੇ ਬਾਰਿਸ਼ ਵੀ ਹੋ ਰਹੀ ਆ, ਦੇਖ ਰਹੇ ਹੋ ਤੁਸੀਂ ਬਾਰਿਸ਼ ਦਾ ਆਨੰਦ। ਲੰਘ ਜਾ, ਲੰਘ।
ਮੈਂ ਦੁੱਧ ਲੈਣਾ ਹੈ।
ਆਪਾਂ ਹੁਣ ਬਾਹਰੇ ਬਹਿ ਕੇ ਕਰਦੇ ਹਾਂ ਵੀਡੀਓ the and. ਹਾਂ ਕੈਫੀ, ਤੂੰ ਕੀ ਕਹਿਣੀ? ਤੂੰ ਕੀ ਕਹਿਣੀ? ਲਓ ਜੀ, ਆਪਾਂ ਹੁਣ ਵੀਡੀਓ the and ਕਰਦੇ ਹਾਂ। ਜਿੰਨੀ ਕੁ ਆਪਾਂ ਸਵੇਰੇ ਵੀਡੀਓ ਬਣਾਈ ਸੀ, ਤੁਹਾਨੂੰ ਦਿਖਾਤੀ। ਤੇ ਮੀਂਹ ਪੈਣ ਲੱਗ ਗਿਆ, ਤੁਹਾਨੂੰ ਦਿਖਾਉਣੇ ਮੀਂਹ ਪੈਂਦਾ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਬਹੁਤ ਵਧੀਆ ਲੱਗਦਾ ਮੈਨੂੰ ਤਾਂ ਮੀਂਹ 'ਚ ਬੈਠੀ ਨੂੰ। ਬਹੁਤ ਹੀ ਸੁਹਾਵਣਾ ਮੌਸਮ ਬਣਿਆ ਪਿਆ ਹੈਗਾ।
ਕਿੰਨਾ ਵਧੀਆ।
ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਆਨੰਦ ਜਿਹਾ ਆਉਂਦਾ, ਇੱਕ ਵਧੀਆ ਫੀਲਿੰਗ ਜਿਹੀ ਆਉਂਦੀ ਹੈ ਮੌਸਮ ਦੀ। ਤੇ ਤੁਸੀਂ ਵੀ ਲਓ ਨਜ਼ਾਰੇ, ਜੇ ਤੁਹਾਡੇ ਪਿੰਡ ਬੰਨੀ ਮੀਂਹ ਆਇਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਜੇ ਨਹੀਂ ਆਇਆ ਤਾਂ ਵੀ ਦੱਸੋ। ਸਾਡੇ ਤਾਂ ਬਾਰਿਸ਼ ਆ ਗਈ, ਰੰਗ ਲੱਗ ਗਏ ਵਾਹਿਗੁਰੂ ਦੇ।
ਦੁੱਧ ਲਿਆਵਾਂ ਪਹਿਲਾਂ?
ਹਾਂ, ਦੁੱਧ ਲਿਆ।
ਤੇ ਪਹਿਲਾਂ ਆਹ ਕਰਾਂ ਨਾ।
ਲਓ ਜੀ, ਮੀਂਹ ਪਈ ਜਾਂਦਾ।
ਦੇਖੀ ਤਾਂ ਹੈ, ਇਹ ਨਹੀਂ ਉਹ
ਤੁਹਾਨੂੰ ਦਿਖਾਤਾ ਸਾਰਾ ਮੀਂਹ ਪੈਂਦਾ। ਹੁਣ ਮੈਂ ਕੈਮਰਾ ਲੈ ਕੇ ਚੱਲਦੀ ਹਾਂ ਅੰਦਰ, ਹੋਰ ਪਾਣੀ ਨਾ ਪੈ ਜੇ ਫੋਨ 'ਚ।
ਮੋਬਾਈਲ 'ਚ।
ਦੇਖੋ ਬੱਦਲ ਕਿਸ ਤਰ੍ਹਾਂ ਬਣੇ ਹੋਏ ਨੇ। ਲਓ ਜੀ, ਹੁਣ ਕਰਦੇ ਹਾਂ ਵੀਡੀਓ the and. ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਤੇ। ਫੁੱਲ ਵਾਚ ਵੀਡੀਓ ਦੇਖਿਓ ਜੀ।